ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਜਿਹੜੇ ਲੋਕ ਰੱਬ ਨੂੰ ਯਾਦ ਕਰਨ ਵਾਲੇ ਐ, ਅਸੀਂ ਅੱਜ ਇੱਕ ਰੱਬ ਦੀ ਚਰਚਾ ਕਰਨ ਲੱਗੇ ਆਂ ਵੀ ਰੱਬ ਨੂੰ ਮੰਨਣ ਵਾਲਿਆਂ ਦੇ ਅਸੂਲ ਕੀ ਆ। ਰੱਬ ਨੇ, ਪ੍ਰਮਾਤਮਾ ਨੇ ਜੋ ਬੰਦੇ ਨੂੰ ਨਿਯਮ ਦੱਸੇ ਹੈ, ਜਿਹੜਾ ਰੱਬ ਹੈ ਜਾਂ ਜਿਹਨੂੰ ਕੋਈ ਲੋਕ ਪ੍ਰਭੂ ਪ੍ਰਮਾਤਮਾ ਜੋ ਵੀ ਆਪਦੀ ਆਪਦੀ ਭਾਸ਼ਾ ਦੇ ਵਿੱਚ ਨਾਂ ਲੈਂਦੇ ਆ ਉਸ ਰੱਬ ਦਾ, ਪਰ ਉਸ ਰੱਬ ਨੇ ਕੁਝ ਬੰਦੇ ਨੂੰ ਅਸੂਲ ਦੱਸੇ ਹੈ ਵੀ ਇੱਕ ਤਾਂ ਤੂੰ ਨਸ਼ੇ ਨਾ ਖਾਈਂ, ਠੱਗੀ ਨਾ ਮਾਰੀਂ, ਬੇਈਮਾਨੀ ਨਾ ਕਰੀਂ, ਭ੍ਰਸ਼ਟਾਚਾਰ ਨਾ ਕਰੀਂ, ਜਾਣੀ ਕਿ ਚੋਰ ਬਜ਼ਾਰੀ ਤੋਂ ਦੂਰ ਰਹੀਂ। ਇਹ ਰੱਬ ਦੀਆਂ ਨਿਸ਼ਾਨੀਆਂ ਰੱਬ ਨੂੰ ਯਾਦ ਕਰਨ ਵਾਲੇ ਦੀਆਂ। ਤਾਂ ਜਿਹੜਾ ਰੱਬ ਹੈ ਉਹ ਇਹ ਨਹੀਂ ਕਹਿੰਦਾ ਵੀ ਤੁਸੀਂ ਮਤਲਬ ਵੀ ਠੱਗੀਆਂ ਮਾਰ-ਮਾਰ ਕੇ ਆਪਦੇ ਬੱਚਿਆਂ ਨੂੰ ਖਵਾਓ, ਬੇਈਮਾਨੀ ਕਰ ਕਰਕੇ ਖਵਾਓ। ਇਹ ਰੱਬ ਨੂੰ ਮੰਨਣ ਵਾਲਿਆਂ ਦੀਆਂ ਨਿਸ਼ਾਨੀਆਂ ਹੈ। ਤਾਂ ਜਿਹਦੇ ਵਿੱਚ ਇਹ ਗੁਣ ਹੈ ਵੀ ਉਹ ਠੱਗੀ ਨਹੀਂ ਮਾਰਦਾ, ਬੇਈਮਾਨੀ ਨਹੀਂ ਕਰਦਾ, ਭ੍ਰਸ਼ਟਾਚਾਰ ਨਹੀਂ ਕਰਦਾ, ਚੋਰ ਬਜ਼ਾਰੀ ਨਹੀਂ ਕਰਦਾ, ਜਾਣੀ ਕਿ ਵਾਤਾਵਰਨ ਨੂੰ ਸਮਝਦਾ ਤੇ ਆਪਦੀ ਜ਼ਿੰਦਗੀ ਦੇ ਵਿੱਚ ਸੱਚੇ ਦਿਲ ਦੇ ਨਾਲ ਰੱਬ ਨੂੰ ਯਾਦ ਕਰਦਾ। ਇਹੀ ਗੱਲਾਂ ਬੰਦੇ ਨੂੰ ਰੱਬ ਦੇ ਨੇੜੇ ਲਿਜਾਂਦੀਆਂ ਜਦੋਂ ਬੰਦਾ ਮਾੜੇ ਕੰਮ ਛੱਡਦਾ। ਇਹ ਰੱਬ ਦੇ ਅਸੂਲ ਹੈ ਜਿਹੜੇ ਪ੍ਰਭੂ ਨੂੰ, ਪ੍ਰਮਾਤਮਾ ਨੂੰ ਮੰਨਣ ਵਾਲੇ ਹੈ। ਹੁਣ ਕਈ ਬੰਦੇ ਐ ਨਸ਼ੇ ਵੀ ਖਾਈ ਜਾਂਦੇ ਆ, ਮਾੜੇ ਕੰਮ ਵੀ ਕਰੀ ਜਾਂਦੇ ਆ, ਅਸੀਂ ਰੱਬ ਨੂੰ ਮੰਨਦੇ ਆ। ਜਿਹੜਾ ਰੱਬ ਤੁਹਾਨੂੰ ਆਦਿ ਕਾਲ ਤੋਂ ਲੈ ਕੇ ਰੱਬ ਨੇ ਇਹੀ ਸਮਝਾਇਆ ਵੀ ਮੈਨੂੰ ਬੰਦੇ ਦੀ ਰਹਿਤ ਮਰਜ਼ਾਦਾ ਮਨਜ਼ੂਰ ਹੈ, ਜੋ ਰਹਿਤ ਮਰਜ਼ਾਦਾ ਦੇ ਵਿੱਚ ਰਹਿੰਦਾ। ਪਰ ਰਹਿਤ ਮਰਜ਼ਾਦਾ ਦਾ ਪਤਾ ਗੁਰੂ ਤੋਂ ਬਿਨਾਂ ਨਹੀਂ ਲੱਗਦਾ। ਜਦੋਂ ਕੋਈ ਪੂਰਾ ਗੁਰੂ ਮਿਲਦਾ, ਗੁਰੂ ਦੱਸਦਾ ਹੈ। ਸਾਨੂੰ ਵੀ ਪਹਿਲਾਂ ਪਤਾ ਹੀ ਨਹੀਂ ਸੀ ਵੀ ਰੱਬ ਹੁੰਦਾ ਕੀ ਹੈ, ਰੱਬ ਨੂੰ ਮੰਨਣਾ ਕਿਵੇਂ। ਰੱਬ ਬੰਦੇ ਦੇ ਰਹਿੰਦਾ ਅੰਦਰ ਹੀ ਹੈ, ਪਰ ਉਹਨੂੰ ਵੇਖਣ ਦੇ ਲਈ ਇੱਕ ਗੁਰੂ ਧਾਰਨ ਕਰਨਾ ਪੈਂਦਾ ਹੈ। ਗੁਰੂ ਫਿਰ ਗੁਰੂ ਦੱਸਦਾ ਵੀ ਉਸ ਰੱਬ ਨੂੰ ਤੁਸੀਂ ਵੇਖਣਾ ਕਿਵੇਂ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਦੁੱਧ ਦੇ ਵਿੱਚ ਘਿਓ ਹੁੰਦਾ ਹੈ, ਫਿਰ ਉਹਨੂੰ ਮਤਲਬ ਵੀ ਤਰੀਕੇ ਨਾਲ ਕੱਢਿਆ ਜਾ ਸਕਦਾ ਹੈ, ਤਾਂ ਉਹ ਮਤਲਬ ਵੀ ਦੁੱਧ ਦੇ ਵਿੱਚ ਹੀ। ਤਾਂ ਉਸੇ ਤਰ੍ਹਾਂ ਬੰਦੇ ਦੇ ਵਿੱਚ ਪ੍ਰਭੂ ਪਰਮਾਤਮਾ ਹੈ, ਪਰ ਉਹ ਗੁਰੂ ਦਿਖਾ ਸਕਦਾ ਹੈ। ਗੁਰੂ ਕੋਲੇ ਸ਼ਕਤੀ ਹੁੰਦੀ ਹੈ, ਗੁਰੂ ਕੋਲੇ ਪਾਵਰ ਹੁੰਦੀ ਹੈ। ਗੁਰੂ ਰੱਬ ਦੇ ਬਨੇਜ ਦੱਸਦਾ ਵੀ ਇਹਨਾਂ ਬਨੇਜਾਂ ਤੇ ਚੱਲੀਂ ਤੇ ਰੱਬ ਨੂੰ ਯਾਦ ਕਰੀਂ, ਰੱਬ ਵੀ ਤੈਨੂੰ ਦਿਸੂਗਾ। ਤੇ ਜਾਣੀ ਕਿ ਰੱਬ ਨੂੰ ਮਸੂਬ ਕੀਤਾ ਜਾ ਸਕਦਾ ਹੈ। ਰੱਬ ਨੂੰ ਇਹ ਨਹੀਂ ਵੀ ਰੱਬ ਕੋਈ ਵੇਖਣ ਵਾਲੀ ਚੀਜ਼ ਆ ਵੀ ਉਹ ਬੈਠਾ ਰੱਬ ਵੇਖਣ, ਨਹੀਂ। ਰੱਬ ਨੂੰ ਇੱਕ ਸਮਝਣਾ ਹੈ, ਰੱਬ ਨੂੰ ਇੱਕ ਸਮਝਿਆ ਜਾ ਸਕਦਾ, ਰੱਬ ਨੂੰ ਦੇਖਿਆ ਨਹੀਂ, ਜਾਣੀ ਕਿ ਉਹਨੂੰ ਸਮਝਿਆ ਜਾ ਸਕਦਾ ਗਿਆਨ ਦੇ ਜ਼ਰੀਏ। ਇੱਕ ਪਰਮਾਤਮਾ ਨੂੰ ਵੇਖਿਆ ਜਾ ਸਕਦਾ, ਉਹਦਾ ਗਿਆਨ ਦੇ ਜ਼ਰੀਏ ਵੇਖਿਆ ਜਾ ਸਕਦਾ। ਤਾਂ ਜਿਹਦੇ ਵਿੱਚ ਭਾਈ ਇਹ ਗੁਣ ਆ, ਹੁਣ ਉਹ ਕਿਹੜਾ ਰੱਬ ਹੈ ਜਿਹਨੇ ਨਸ਼ੇ ਖਾਣ ਦਾ ਉਪਦੇਸ਼ ਦਿੱਤਾ ਹੋਵੇ? ਸਵਾਲ ਹੀ ਪੈਦਾ ਨਹੀਂ। ਉਹ ਕਿਹੜਾ ਰੱਬ ਹੈ ਜਿਹਨੇ ਠੱਗੀ ਮਾਰਨ ਦਾ ਉਪਦੇਸ਼ ਦਿੱਤਾ ਹੋਵੇ? ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਨਾ ਤਾਂ ਰੱਬ ਠੱਗੀ ਮਾਰਨ ਲਈ ਕਹਿੰਦਾ ਹੈ, ਨਾ ਰੱਬ ਬੇਈਮਾਨੀ ਲਈ ਕਹਿੰਦਾ ਹੈ। ਮਾੜੇ ਕੰਮ ਕਰਨ ਲਈ ਕਿਸੇ ਵੀ ਰੱਬ ਨੇ ਅੱਜ ਤੱਕ ਉਪਦੇਸ਼ ਨਹੀਂ ਦਿੱਤਾ। ਸਵਾਲ ਹੀ ਪੈਦਾ ਨਹੀਂ ਹੋ ਸਕਦਾ ਕਿ ਮਾੜੇ ਕੰਮ ਕਰਨ ਵਾਲਾ ਕਹੇ ਵੀ ਮੈਂ ਰੱਬ ਨੂੰ ਯਾਦ ਕਰਦਾ, ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਤਾਂ ਇਸ ਵਾਸਤੇ ਅੱਜ ਜੋ ਕੁਰੀਤੀਆਂ ਲੋਕੀ ਮਾੜੇ ਕੰਮ ਕਰਕੇ ਘੜਾ ਰੱਬ ਸਿਰ ਤੋੜ ਦਿੰਦੇ ਆ, ਪਰ ਗੁਰੂ ਤੋਂ ਬਿਨਾਂ ਨਹੀਂ ਦੇਖਿਆ ਜਾ ਸਕਦਾ। ਕਿ ਸਕੂਲ ਗਏ ਤੋਂ ਬਿਨਾਂ ਤੁਸੀਂ ਸਾਰੀਆਂ ਪੜ੍ਹ ਸਕੋਗੇ? ਟੀਚਰ ਤੋਂ ਬਿਨਾਂ ਸਕੂਲ ਦੇ ਵਿੱਚ ਜਾਓਗੇ ਤਾਂ ਪੜ੍ਹ ਪੜ੍ਹੋਗੇ। ਇਸੇ ਤਰ੍ਹਾਂ ਰੱਬ ਹੈ, ਗੁਰੂ ਦੇ ਕੋਲੇ ਜਾਣਾ ਪੈਂਦਾ ਹੈ। ਗੁਰੂ ਸੋਝੀ ਦਿੰਦਾ, ਗੁਰੂ ਗਿਆਨ ਦਿੰਦਾ ਹੈ। ਦੁਨੀਆਦਾਰੀ ਦਾ ਕਿੱਤਾ ਘਰ ਬਹਿ ਕੇ ਸਿੱਖਿਆ ਨਹੀਂ ਜਾ ਸਕਦਾ, ਕਿਤੇ ਨਾ ਕਿਤੇ ਤਾਂ ਕਿੱਤਾ ਸਿੱਖਣ ਲਈ ਜਾਣਾ ਪੈਂਦਾ ਹੈ। ਡਾਕਟਰ ਕੋਲੇ ਕਿੱਤਾ ਸਿੱਖਣ ਲਈ ਜਾਣਾ ਪੈਂਦਾ, ਡਾਕਟਰ ਬਣਨ ਦੇ ਲਈ ਕੋਈ ਕੋਰਸ ਕਰਨਾ ਪੈਂਦਾ ਹੈ, ਵੀਹ ਪੱਚੀ ਸਾਲ ਜ਼ਿੰਦਗੀ ਦੇ ਲਾਉਣੇ ਪੈਂਦੇ ਆ, ਫਿਰ ਉਸ ਰੱਬ ਨੂੰ ਵੀ। ਇਸੇ ਤਰ੍ਹਾਂ ਰੱਬ ਦੀ ਸਿੱਖਿਆ, ਪ੍ਰਮਾਤਮਾ ਦੀ ਸਿੱਖਿਆ, ਜੇ ਦੁਨੀਆਦਾਰੀ ਦੀ ਸਿੱਖਿਆ ਲੈਣ ਵਾਸਤੇ ਤੁਹਾਨੂੰ ਕਿਤੇ ਹੋਰ ਥਾਂ ਜਾਣਾ ਪੈਂਦਾ, ਹਸਪਤਾਲਾਂ ਦੇ ਵਿੱਚ ਜਾਣਾ ਪੈਂਦਾ, ਡਾਕਟਰੀ ਕੋਰਸ ਕਰਨ ਵਾਸਤੇ ਡਾਕਟਰ ਦੇ ਕੋਲੇ ਜਾਣਾ ਪੈਂਦਾ, ਤਾਂ ਗੁਰੂ ਤੋਂ ਬਿਨਾਂ ਰੱਬ ਨਹੀਂ ਮਿਲਦਾ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਪਰ ਜਿਹੜੇ ਅੱਜ ਪੰਜਾਬ ਦੀ ਧਰਤੀ ਤੇ ਕੁਰੀਤੀਆਂ, ਜ਼ੁਲਮ, ਠੱਗੀ, ਬੇਈਮਾਨੀ, ਰਿਸ਼ਵਤਖੋਰੀ, ਕੀ ਉਹਨਾਂ ਦਾ ਰੱਬ ਕਿਹੜਾ ਹੈ? ਉਹਨਾਂ ਦਾ ਦੱਸੋ ਰੱਬ ਕਿਹੜਾ? ਜਿਹੜੇ ਜੇਬਾਂ ਲੋਕਾਂ ਦੀਆਂ ਕੱਟਦੇ ਆ, ਬੇਈਮਾਨੀ ਕਰਦੇ ਆ, ਭ੍ਰਸ਼ਟਾਚਾਰ ਕਰਦੇ ਆ, ਉਹਨਾਂ ਦਾ ਕਿਹੜਾ ਰੱਬ ਹੈ? ਜਿਹੜੇ ਹੱਥ ਨੇ ਠੇਕਿਆਂ ਉੱਤੇ ਜਾਂਦੇ, ਉਹਨਾਂ ਦਾ ਰੱਬ ਕਿਹੜਾ ਹੈ? ਜਿਹੜੇ ਜੇਬਾਂ ਦੇ ਵਿੱਚ ਜਰਦੇ ਦੀਆਂ ਪੁੜੀਆਂ ਰੱਖਦੇ, ਉਹਨਾਂ ਦਾ ਕਿਹੜਾ ਰੱਬ ਹੈ? ਕਿਸੇ ਰੱਬ ਨੇ ਤਾਂ ਇਹ ਸਿੱਖਿਆ ਨਹੀਂ ਦਿੱਤੀ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਜਿਹੜੇ ਮਤਲਬ ਵੀ ਰੱਬ ਨੂੰ ਯਾਦ ਕਰਨ ਵਾਲੇ ਰੱਬ ਦੇ ਨਿਯਮ ਕੀ ਹੈ, ਰੱਬ ਦੇ ਅਸੂਲ ਕੀ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।